ਭਾਰਤ ਦੇ ਵੱਲੋਂ ਪਾਕਿਸਤਾਨ ਦੇ ਖਿਲਾਫ ਇੱਕ ਆਪਰੇਸ਼ਨ ਚਲਾਇਆ ਗਿਆ, ਆਪਰੇਸ਼ਨ ਸਿੰਦੂਰ, ਇਹ ਵੀ ਸਾਰਿਆਂ ਨੂੰ ਪਤਾ ਹੈ। ਤੇ ਇਸ ਦੇ ਵਿੱਚ ਪਾਕਿਸਤਾਨ ਦਾ ਕਿੰਨਾ ਨੁਕਸਾਨ ਹੋਇਆ, ਇਹ ਵੀ ਸਾਰਿਆਂ ਨੂੰ ਪਤਾ ਹੈ। ਜਿਸ ਤੋਂ ਬਾਅਦ ਦੇਖਿਆ ਗਿਆ ਕਿ ਪਾਕਿਸਤਾਨੀ ਜਨਰਲ ਨੂੰ ਤਰੱਕੀ ਦੇ ਦਿੱਤੀ ਗਈ ਹੈ। ਤਰੱਕੀ ਤੋਂ ਬਾਅਦ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ ਪਾਕਿਸਤਾਨ ਦੇ, ਉਹਨਾਂ ਦੇ ਵੱਲੋਂ ਇਸ ਦਾ ਮਜ਼ਾਕ ਉਡਾਇਆ ਗਿਆ ਹੈ। ਹਾਲਾਂਕਿ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਤੇ ਇੱਕ ਬਿਆਨ ਦਿੱਤਾ ਗਿਆ ਜਿਸ ਦੇ ਵਿੱਚ ਉਸ ਦਾ ਮਜ਼ਾਕ ਵੀ ਉਡਾਇਆ ਗਿਆ ਤੇ ਨਾਲ ਹੀ ਨਾਲ ਤਰੱਕੀ ਤੇ ਭੜਕੇ ਹੋਏ ਵੀ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਤਾਂ ਦੱਸ ਦਈਏ, ਆਪਰੇਸ਼ਨ ਸਿੰਦੂਰ ਦੇ ਵਿੱਚ ਹਾਰ ਤੋਂ ਬਾਅਦ ਇਹ ਤਰੱਕੀ ਦਿੱਤੀ ਗਈ, ਜਿਸ ਤੋਂ ਬਾਅਦ ਪਾਕਿਸਤਾਨੀ ਜਨਰਲ ਦੀ ਤਰੱਕੀ ਤੇ ਇਮਰਾਨ ਖਾਨ ਜਿਹੜੇ ਨੇ, ਸਾਬਕਾ ਪ੍ਰਧਾਨ ਮੰਤਰੀ ਪਾਕਿਸਤਾਨ ਦੇ, ਉਹ ਭੜਕੇ ਹੋਏ ਦਿਖਾਈ ਦਿੱਤੇ। ਇਮਰਾਨ ਖਾਨ ਨੇ ਜਨਰਲ ਅਸੀਮ ਸੁਨੀਰ ਦੀ ਨਿੰਦਾ ਕੀਤੀ ਹੈ। ਤਾਂ ਦੱਸ ਦਈਏ, ਸੁਨੀਰ ਦੀ ਫੀਲਡ ਮਾਰਸ਼ਲ ਦੇ ਵੱਲੋਂ ਤਰੱਕੀ ਦਾ ਮਜ਼ਾਕ ਉਡਾਇਆ ਹੈ, ਕਿਹਾ ਹੈ ਕਿ ਆਸਿਮ ਮੁਨੀਰ ਦਾ ਹਾਰ ਦਾ ਤੋਹਫਾ ਮਿਲ ਗਿਆ ਹੈ ਇਸ ਨੂੰ। ਪਾਕਿਸਤਾਨ 'ਚ ਜਿਹੜਾ ਚੱਲ ਰਹੀ ਇਸ ਵੇਲੇ ਜੰਗਲ ਰਾਜ ਚੱਲ ਰਿਹਾ ਹੈ, ਇਹ ਵੀ ਜਿਹੜਾ ਹੈ ਇਮਰਾਨ ਖਾਨ ਦੇ ਵੱਲੋਂ ਕਿਹਾ ਗਿਆ ਹੈ। ਆਪਰੇਸ਼ਨ ਸਿੰਦੂਰ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਜੋ ਇਹ ਤਰੱਕੀ ਮਿਲੀ ਹੈ, ਜੋ ਕਿ ਬਿਲਕੁਲ ਹੀ ਗਲਤ ਹੈ, ਜਿਸ ਦਾ ਮਜ਼ਾਕ ਉਡਾਉਂਦੇ ਹੋਏ ਲਗਾਤਾਰ ਜਿਹੜੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ, ਉਹ ਦਿਖਾਈ ਦੇ ਰਹੇ ਨੇ। ਸੋ ਕਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਦੇਖਿਆ ਜਾਂਦਾ ਹੈ, ਅੱਤਵਾਦੀ ਹਮਲਾ ਪਹਿਲਗਾਮ ਦੇ ਵਿੱਚ ਕੀਤਾ ਜਾਂਦਾ ਹੈ, ਜਦੋਂ ਸਾਰੇ ਟੂਰਿਸਟ ਘੁੰਮਣ ਜਾਂਦੇ ਨੇ, ਉਹਨਾਂ ਤੇ ਹਮਲੇ ਕੀਤੇ ਜਾਂਦੇ ਨੇ, 26 ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਜਿਸ ਦਾ ਜਵਾਬ ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਕਰਕੇ ਦਿੱਤਾ ਜਾਂਦਾ ਹੈ। ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਦੇਖਿਆ ਗਿਆ ਭਾਰਤ ਨਹੀਂ ਰੁਕਿਆ। ਭਾਰਤ ਦੇ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ 9 ਅੱਤਵਾਦੀ ਟਿਕਾਣਿਆਂ ਦੇ ਪਾਕਿਸਤਾਨ ਦੇ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਕਈ ਅੱਤਵਾਦੀਆਂ ਨੂੰ ਢੇਰ ਕੀਤਾ ਗਿਆ, ਕਈਆਂ ਦੀ ਮੌਤ ਹੋਈ ਤੇ ਸਾਰੇ ਦੇਖਿਆ ਗਿਆ ਸਾਰੀ ਦੁਨੀਆ ਦੇ ਵਿੱਚ ਇੱਕ ਵੱਡੀ ਮਿਸਾਲ ਬਣ ਗਈ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਨੇ ਪਾਕਿਸਤਾਨ ਤੇ ਇਹ ਹਮਲਾ ਕੀਤਾ। ਜਿਸ ਤੋਂ ਬਾਅਦ ਹੁਣ ਦੇਖਿਆ ਗਿਆ ਇਸ ਦੌਰਾਨ ਸੀਜ਼ ਫਾਇਰ ਵੀ ਹੋਇਆ, ਸਾਰੇ ਦੇਸ਼ ਵੀ ਆ ਕੇ ਮਿਲੇ ਸੀਜ਼ ਫਾਇਰ ਤੋਂ ਬਾਅਦ। ਤਾਂ ਹੁਣ ਜਿੱਥੇ ਇੰਨਾ ਨੁਕਸਾਨ ਹੋ ਗਿਆ ਪਾਕਿਸਤਾਨ ਦਾ ਤੇ ਪਾਕਿਸਤਾਨ ਦੇ ਜਨਰਲ ਨੂੰ ਇਸ ਵੇਲੇ ਤਰੱਕੀ ਦੇ ਦਿੱਤੀ ਗਈ ਹੈ। ਇਹ ਤਰੱਕੀ ਜੋ ਹੈ ਇੱਕ ਇਸ ਵੇਲੇ ਇਮਰਾਨ ਖਾਨ ਦੇ ਲਈ ਮਜ਼ਾਕ ਦਾ ਇੱਕ ਮੁੱਦਾ ਬਣ ਗਈ ਹੈ, ਮਜ਼ਾਕ ਵੀ ਤੇ ਇੱਕ ਨਿੰਦਾ ਕੀਤੀ ਜਾ ਰਹੀ ਹੈ। ਜਿੱਥੇ ਇੱਕ ਪਾਸੇ ਪਾਕਿਸਤਾਨ ਨੂੰ ਇੰਨਾ ਨੁਕਸਾਨ ਹੋਇਆ ਹੈ, ਦੂਸਰੇ ਪਾਸੇ ਉਸ ਜਨਰਲ ਨੂੰ ਤਰੱਕੀ ਦੇ ਦਿੱਤੀ ਗਈ ਜਿਸ ਦੇ ਅਗਵਾਈ ਦੇ ਵਿੱਚ ਕੰਮ ਹੋ ਰਿਹਾ ਸੀ ਤੇ ਅਗਵਾਈ ਵੀ ਜੋ ਕੰਮ ਹੋ ਰਿਹਾ ਸੀ ਉਹ ਵੀ ਨੁਕਸਾਨ ਵਾਲਾ ਕੰਮ ਹੋਇਆ। ਇਸ ਨੂੰ ਲੈ ਕੇ ਕਾਫੀ ਨਿੰਦਾ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਵੱਲੋਂ ਤੇ ਨਾਲ ਹੀ ਨਾਲ ਗੱਲ ਕਹੀ ਜਾ ਰਹੀ ਹੈ ਕਿ ਪਾਕਿਸਤਾਨ ਦੇ ਵਿੱਚ ਇਸ ਵੇਲੇ ਜੰਗਲ ਰਾਜ ਚੱਲ ਰਿਹਾ ਹੈ। ਜਿਸ ਤਰੀਕੇ ਦੇ ਨਾਲ ਜੰਗਲ ਰਾਜ ਦੇ ਵੇਲੇ ਕੁਝ ਵੀ ਹੋ ਜਾਂਦਾ ਹੈ ਤੇ ਇੱਥੇ ਹੀ ਉਹੀ ਹਾਲਾਤ ਨੇ। ਹਾਲਾਂਕਿ ਹਲੇ ਇਮਰਾਨ ਖਾਨ ਜੇਲ੍ਹ ਦੇ ਵਿੱਚ ਬੰਦ ਨੇ ਤਾਂ ਪਰ ਫਿਰ ਵੀ ਉਹਨਾਂ ਦੇ ਵੱਲੋਂ ਜਦੋਂ ਇਹ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਹਰ ਪਾਸੇ ਇਸ ਦੀ ਚਰਚਾ ਹੋ ਰਹੀ ਹੈ ਕਿ ਜਦੋਂ ਦੇਖਿਆ ਜਾਂਦਾ ਇਸ ਜਨਰਲ ਨੂੰ ਸੁਨੀਰ ਦੀ ਫੀਲਡ ਜਿਹੜੀ ਹੈ ਇਸ ਵੇਲੇ ਮਾਰਸ਼ਲ ਦੇ ਵੱਲੋਂ ਤਰੱਕੀ ਕਰ ਦਿੱਤੀ ਗਈ ਹੈ ਤੇ ਇਸ ਦਾ ਮਜ਼ਾਕ ਉਡਾਇਆ ਗਿਆ ਹੈ ਇਮਰਾਨ ਖਾਨ ਦੇ ਵੱਲੋਂ। ਪਾਕਿਸਤਾਨੀ ਜਨਰਲ ਦੀ ਤਰੱਕੀ ਤੇ ਕਾਫੀ ਭੜਕਦੇ ਹੋਏ ਤੇ ਇਸ ਦੀ ਨਿੰਦਾ ਕਰਦੇ ਹੋਏ ਇਮਰਾਨ ਖਾਨ ਜਿਹੜੇ ਨੇ ਦਿਖਾਈ ਦੇ ਰਹੇ ਨੇ। ਆਪਰੇਸ਼ਨ ਸਿੰਦੂਰ ਦੀ ਹਾਰ ਤੋਂ ਬਾਅਦ ਇਹ ਤਰੱਕੀ ਦਿੱਤੀ ਗਈ ਹੈ, ਇਹ ਗੱਲ ਕਹੀ ਗਈ ਹੈ ਇਹਨਾਂ ਦੇ ਵੱਲੋਂ। ਪਾਕਿਸਤਾਨ ਦੇ ਵਿੱਚ ਇਸ ਵੇਲੇ ਜੰਗਲ ਰਾਜ ਹੈ, ਇਮਰਾਨ ਖਾਨ ਦਾ ਇਹ ਵੀ ਕਹਿਣਾ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਆਸਿਮ ਮੁਨੀਰ ਨੂੰ ਹਾਰ ਦਾ ਵੱਡਾ ਤੋਹਫਾ ਮਿਲ ਗਿਆ ਹੈ।